ਸਾਧਾਰਨ ਜ਼ਿੰਦਗੀ ਤੋਂ ਸਫਲਤਾ ਤੱਕ ਇੱਕ ਸਾਧੂ ਦੀ ਮੋਟੀਵੇਸ਼ਨਲ ਕਹਾਣੀ। ਪਿੰਡ ਦੇ ਨਜ਼ਦੀਕ ਇੱਕ ਉੱਚੇ ਪਹਾੜੀ ਇਲਾਕੇ ਵਿੱਚ ਇੱਕ ਸਾਧੂ ਰਹਿੰਦਾ ਸੀ, ਪਰ ਉਸ ਦੇ ਵਿਚਾਰ ਅਤੇ ਸਿੱਖਿਆ ਬਹੁਤ ਹੀ ਗਹਿਰੇ ਸਨ। ਲੋਕ ਉਸ ਦੇ ਕੋਲ ਆਪਣੇ ਜੀਵਨ ਦੀ ਸਮੱਸਿਆ ਦਾ ਹੱਲ ਲੱਭਣ ਆਉਂਦੇ ਸਨ। ਸਾਧੂ ਦੇ ਜ਼ਿੰਦਗੀ ਦੇ ਤਜਰਬੇ ਅਤੇ ਸਮਝਦਾਰੀ ਨੇ ਕਈਆਂ ਦੇ ਜੀਵਨ ਬਦਲ ਦਿੱਤੇ ਸਨ। ਇੱਕ ਦਿਨ ਇੱਕ ਨੌਜਵਾਨ, ਜੋ ਆਪਣੀ ਜ਼ਿੰਦਗੀ ਤੋਂ ਹਾਰ ਗਿਆ ਸੀ, ਅਤੇ ਸਾਧੂ ਕੋਲ ਆਇਆ। ਉਹ ਬਹੁਤ ਨਿਰਾਸ਼ ਅਤੇ ਦੁਖੀ ਸੀ। ਉਸ ਨੇ ਸਾਧੂ ਨੂੰ ਕਿਹਾ, "ਮੇਰੀ ਜ਼ਿੰਦਗੀ ਵਿੱਚ ਕੋਈ ਸਫਲਤਾ ਨਹੀਂ ਹੈ। ਮੈਂ ਜਿੱਥੇ ਵੀ ਕੋਸ਼ਿਸ਼ ਕਰਦਾ ਹਾਂ, ਹਮੇਸ਼ਾ ਹਾਰਦਾ ਹਾਂ।" ਸਾਧੂ ਨੇ ਉਸ ਨੌਜਵਾਨ ਦੀਆਂ ਗੱਲਾਂ ਸੁਣ ਕੇ ਕਿਹਾ, "ਪੁੱਤਰ, ਕਦੇ ਵੀ ਹਾਰ ਨਾ ਮੰਨੋ। ਹਰ ਹਾਰ ਵਿੱਚ ਸਫਲਤਾ ਦੀ ਕੁੰਜੀ ਲੁਕੀ ਹੁੰਦੀ ਹੈ।" ਫਿਰ ਨੌਜਵਾਨ ਨੇ ਪੁੱਛਿਆ, "ਪਰ ਮੈਨੂੰ ਆਪਣੀ ਕਮੀ ਕਿਵੇਂ ਪਤਾ ਲੱਗੇਗੀ?" ਸਾਧੂ ਨੇ ਉਸ ਨੂੰ ਪਹਾੜ ਦੀ ਚੋਟੀ ਦੀਆਂ ਤਸਵੀਰਾਂ ਦਿਖਾਈਆਂ। ਉਸ ਨੇ ਕਿਹਾ, "ਇਹ ਚੋਟੀਆਂ ਤਦ ਬਣੀਆਂ ਸਨ ਜਦੋਂ ਨਦੀ, ਹਵਾ ਅਤੇ ਸਮਾਂ ਆਪਣੇ ਕੰਮ ਕਰਦੇ ਸਨ। ਇਹਨਾਂ ਦੀ ਸਫਲਤਾ ਹਮੇਸ਼ਾ ਆਸਾਨ ਨਹੀਂ ਹੁੰਦੀ, ਪਰ ਉਹ ਸਿਰਜਣਹਾਰ ਹੁੰਦੀ ਹੈ। ਜਿਵੇਂ ਚੋਟੀਆਂ ਦੇ ਬਣਨ ਵਿੱਚ ਸਮਾਂ ਲੱਗਦਾ ਹੈ, ਤਿਵੇਂ ਸਫਲਤਾ ਵੀ ਸਮੇਂ ਅਤੇ ਸਹਿਣਸ਼ੀਲਤਾ ਨਾਲ ਆਉਂਦੀ ਹੈ।" ਸਾਧੂ ਨੇ ਨੌਜਵਾਨ ਨੂੰ ਕਿਹਾ, "ਤੂੰ ਆਪਣੇ ਆਪ ਤੋਂ ਸਵਾਲ ਪੁੱਛ। ਹਰ ਹਾਰ ਦੇ ਪਿੱਛੇ ਸਬਕ ਹੁੰਦਾ ਹੈ। ਜਦ ਤੂੰ ਆਪਣੀਆਂ ਗਲਤੀਆਂ ਤੋਂ ਸਿੱਖਣਾ ਸ਼ੁਰੂ ਕਰੇਂਗਾ, ਤਦ ਹੀ ਸਫਲਤਾ ਤੇਰੇ ਕੋਲ ਆਏਗੀ।" ਅਤੇ ਉਸ ਨੂੰ ਇਹ ਵੀ ਕਿਹਾ, "ਹਰ ਰੋਜ਼ ਕੁਝ ਸਮਾਂ ਆਪਣੇ ਆਪ ਨੂੰ ਦੇ।" ਅਤੇ ਨੌਜਵਾਨ ਨੇ ਸਾਧੂ ਦੀਆਂ ਸਿੱਖਿਆ ਨੂੰ ਆਪਣੇ ਜੀਵਨ ਵਿੱਚ ਲਾਗੂ ਕਰਨਾ ਸ਼ੁਰੂ ਕਰ ਦਿੱਤਾ। ਉਸ ਨੇ ਹਾਰ ਨੂੰ ਮੰਨਣ ਦੀ ਬਜਾਏ ਉਸ ਤੋਂ ਸਿੱਖਣਾ ਸ਼ੁਰੂ ਕੀਤਾ ਅਤੇ ਕਈ ਮਹੀਨਿਆਂ ਬਾਅਦ ਉਹ ਨੌਜਵਾਨ ਇੱਕ ਸਫਲ ਵਿਅਕਤੀ ਬਣ ਗਿਆ। ਜਦ ਉਹ ਮੁੜ ਸਾਧੂ ਕੋਲ ਆਇਆ, ਉਸ ਨੇ ਕਿਹਾ, "ਗੁਰੂ ਜੀ, ਤੁਸੀਂ ਮੇਰੇ ਜੀਵਨ ਦਾ ਰਾਹ ਬਦਲ ਦਿੱਤਾ। ਹੁਣ ਮੈਨੂੰ ਹਰ ਚੁਣੌਤੀ ਵਿੱਚ ਸਿੱਖਿਆ ਦਿਖਾਈ ਦਿੰਦੀ ਹੈ।" ਸਾਧੂ ਨੇ ਕਿਹਾ, "ਸਫਲਤਾ ਉਹੀ ਹਾਸਿਲ ਕਰਦਾ ਹੈ ਜੋ ਸਬਕ ਅਤੇ ਸਮਝਦਾਰੀ ਨਾਲ ਹਰ ਹਾਰ ਦਾ ਸਵਾਗਤ ਕਰਦਾ ਹੈ। ਸਫਲਤਾ ਦਾ ਰਾਜ਼ ਅੰਦਰੋਂ ਸ਼ੁਰੂ ਹੁੰਦਾ ਹੈ। ਜਦੋਂ ਤੂੰ ਆਪਣੇ ਆਪ ਨੂੰ ਸਮਝ ਲੈਂਦਾ ਹੈ, ਤਾਂ ਦੁਨੀਆ ਵੀ ਤੈਨੂੰ ਸਮਝਣ ਲੱਗਦੀ ਹੈ।" ਇਸ ਕਹਾਣੀ ਦਾ ਪਾਠ ਇਹ ਹੈ ਕਿ ਸਫਲਤਾ ਦਾ ਰਾਜ਼ ਸਫ਼ਰ ਵਿੱਚ ਹੈ, ਨਾ ਕਿ ਸਿਰਫ਼ ਮੰਜ਼ਿਲ ਵਿੱਚ। ਹਾਰ ਤੋਂ ਡਰਨਾ ਨਹੀਂ ਚਾਹੀਦਾ, ਉਸ ਤੋਂ ਸਿੱਖ ਕੇ ਅੱਗੇ ਵਧਣਾ ਚਾਹੀਦਾ ਹੈ। ਇਹ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ।